ਜਿੱਥੇ ਮੋੜ ਨਹੀਂ ਤੇ ਨਾ ਪਹਿਲਾਂ ਕਹਿੰਦੇ ਤੇ ਨੇੜੇ ਮੁੜ ਗਈ।
ਹੈਂ?
ਇੱਕ ਮਿੰਟ ਭਰਾ।
ਚਾਬੀ।
ਸਮਝ ਨਹੀਂ ਆਈ ਅਸੀਂ ਕਿੱਧਰ ਜਾ ਰਹੇ, ਕਿੱਧਰ ਨਹੀਂ।
ਟ੍ਰੇਨ ਤੇ ਜਾਣਾ ਹੁਣ ਆਪਾਂ ਨੇ।
ਉਧਰ ਟ੍ਰੇਨ ਦਾ ਟਿਕਟ ਲੈ ਕੇ ਸਨ ਮੋਰਿਸ ਵਾਲੀ ਟ੍ਰੇਨ ਬਰਨੀਨਾ ਤੁਸੀਂ ਜਾਣਾ ਹੈ।
ਫੇਰ ਉੱਥੇ ਕਿਉਂ ਸੁਣਨੀ?
ਹੈਂ?
ਉੱਥੇ ਕੀ ਹੋਣਾ ਆ? ਉਹ ਸਭ ਇਟਲੀ ਦੀ ਸਭ ਤੋਂ ਮਸ਼ਹੂਰ ਟ੍ਰੇਨ ਹੈ।
ਉਹ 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 ਵੀ ਵਿੱਚ ਆਂਦਾ ਕਿ ਨਹੀਂ? ਉਹ ਨਹੀਂ ਆਂਦਾ ਹੋਣਾ ਜਿਹੜਾ ਉਹਦਾ ਪ੍ਰੇਮ ਚੋਪੜਾ ਕਿਹੜਾ ਉਹ।
ਪ੍ਰੇਮ ਚੋਪੜਾ ਨਹੀਂ, ਸਨ ਮੋਰਿਸ ਉਹ ਹੁੰਦਾ ਨਹੀਂ ਨਹੀਂ ਇਹ ਸਨ ਮੋਰਿਸ ਨੂੰ ਇੱਥੋਂ ਜਾਂਦੀ ਆ। ਇਹਨੇ ਜਿੱਦਾਂ ਹੌਲੀ ਹੌਲੀ ਜਾਣਾ, ਸਾਰੀਆਂ ਪਹਾੜੀਆਂ ਦੇ ਵਿੱਚ ਦੀ ਹੋ ਕੇ, ਸਾਰੇ ਜੋ ਪੌਂਤੇ ਬਣਾਏ ਹੋਏ ਆ ਇਹਨਾਂ ਨੇ, ਪੁਲ ਪੁਲ ਬਣਾਏ ਹੋਏ ਆ ਜੋ ਵੀ।
ਉਹ ਜਿਸ ਤਰ੍ਹਾਂ ਫੋਟੋਆਂ 'ਚ ਦਿਖਾਇਆ ਹੋਇਆ।
ਹਾਂਜੀ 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 ਹਾਂਜੀ।
ਨੇਵੇ ਵੀ ਹੋਊਗੀ।
ਨੇਵੇ ਤਾਂ ਬਹੁਤ ਜ਼ਿਆਦਾ ਹੈ।
ਉਧਰ ਹੈ ਨਹੀਂ ਹੈ?
ਹਾਂਜੀ।
ਓਏ, ਠੰਡ ਪੂਰੀ ਹੋ ਗਈ ਫਿਰ, ਹੈ ਨਾ?
ਟ੍ਰੇਨ ਦੇ ਵਿੱਚ ਬਹੁਤ ਠੰਡ ਲੱਗੀ ਜਾਂਦੀ।
ਹੈਂ? ਹੈਂ?
ਟ੍ਰੇਨ ਦੇ ਵਿੱਚ ਠੰਡ ਲੱਗਣੀ ਜਾਂਦੀ, ਟ੍ਰੇਨ ਤਾਂ ਸਾਰੀ ਬੰਦ ਹੋ
ਹਾਂ।
ਇੰਨੀ ਕੁ ਹੁਣ ਇੰਨੀ ਕੁ ਤਾਂ ਚੱਲਣੀ ਪੈਂਦੀ ਹੈ।
ਉਰੇ ਵੈਸੇ ਵੀ ਹੁਣ ਵੀ ਲੱਗ ਰਹੀ ਹੈ ਠੰਡ।
ਅਸੀਂ ਉਹ ਆਹ ਮੈਨੂੰ ਲੱਗਦਾ ਥੋੜੇ ਕੁ ਦਿਨ, ਵੀਹ ਕੁ ਦਿਨ ਹੋਏ ਪਹਿਲਾਂ ਜਾ ਕੇ ਆਏ
ਅੱਜ ਤਾਂ ਰੱਬ ਦੀ ਦਇਆ ਨਾਲ ਮੌਸਮ ਵੀ ਠੀਕ ਆ।
ਅੱਛਾ।
ਮੌਸਮ ਵੀ ਠੀਕ ਆ, ਵਧੀਆ ਜਾਣਾ।
ਆ। ਅੱਜ ਤੁਹਾਨੂੰ ਉਹ ਤਿੰਨ ਕੁ ਥਾਈਂ ਰੋਕਦੇ ਆ, ਉੱਥੇ ਤੁਸੀਂ ਉਤਰ ਸਕਦੇ ਆ, ਆਪਣੀਆਂ ਫੋਟੋ ਫੋਟੋ ਕਲਿੱਕ ਕਰ ਸਕਦੇ ਆ।
ਹਾਂ।
ਜੇ ਥੋੜਾ ਬੱਚਾ ਰੁਕਣਾ ਚਾਹੋ, ਉਸ ਟ੍ਰੇਨ 'ਚ ਨਹੀਂ ਚੜ੍ਹਨਾ, ਅਗਲੀ 'ਚ ਚੜ੍ਹ ਜਾਓ।
ਅੱਛਾ।
ਕਿਉਂਕਿ ਟਿਕਟ ਤੁਹਾਡੀ ਆਉਣ ਜਾਣ ਦੀ ਆਏ, ਅਪ ਡਾਊਨ।
ਅੱਛਾ। ਆਉਣ ਜਾਣ ਦੀ ਹੈ। ਤਿੰਨ ਘੰਟੇ ਦਾ?
ਪੌਣੇ ਦੋ ਘੰਟੇ ਲੱਗ ਜਾਂਦੇ।
ਅੱਛਾ, ਪੌਣੇ ਦੋ ਘੰਟੇ।
ਅੰਕਲ, ਉਧਰ ਅਸੀਂ ਜਦੋਂ ਰੁਕੂਗੇ
ਸਹੀ ਹੈ। ਉਹ ਕਿੱਧਰ ਰਹਿ ਗਏ ਸਾਰੇ?
ਉਹ ਪਾਣੀ ਦੀ ਬੋਤਲ ਲਾਈ ਸੀ ਕੱਢੋ।
ਸਟੇਸ਼ਨ ਤੇ ਨੇ ਵੀ ਹੈਗੀ ਹੈ, ਉੱਥੇ ਮੈਂ ਹੱਥ ਲਾ ਸਕਦੇ ਹਾਂ ਖੇਲਣੀ ਹੈ, ਮਤਲਬ ਕੋਈ ਨੀਚੇ ਹੁੰਦੀ ਨਹੀਂ ਹੈਗੀ,
ਹਾਂ।
ਹਾਂ ਹਾਂ, ਥੱਲੇ ਹੋਊਗਾ।
ਸੂਰਜ ਚ ਰਹਿੰਦੇ।
ਇਹ ਕਿਹੜਾ ਰਸਤਾ ਜਿਹਾ ਬਣਾਇਆ ਹੋਇਆ ਨ- ਜਾਣ ਨੂੰ ਟ੍ਰੇਨ ਨੂੰ?
ਪੁਲ ਆ ਇਹ।
ਅੱਛਾ, ਪੁਲ ਤੇ ਹੈ।
ਬਣ ਰਿਹਾ।
ਹੈਂ?
ਬਣ ਰਿਹਾ ਪੁਲ ਥੱਲੇ ਨੂੰ, ਮਤਲਬ ਪਾਸੇ ਪਾਸੇ ਜਾ ਕੇ ਬਣ ਰਿਹਾ।
ਅੱਛਾ। ਹਾਂ।
ਇੱਕ ਇੱਧਰਲੀ ਸਾਈਡ, ਇੱਕ ਇੱਧਰਲੀ ਸਾਈਡ।
ਸਹੀ ਹੈ। ਮਾਮਾ ਮੀਆਂ, ਦੇਖੀ ਕਿਸ ਤਰ੍ਹਾਂ ਠੰਡ ਲੱਗ ਰਹੀ ਹੈ। ਮੈਨੂੰ ਜੈਕਟ ਨਾ ਖਰੀਦਣੀ।
ਤੂੰ ਆ ਮੈਨੂੰ ਦੇ ਦੀ, ਆਹ ਪਾ ਲਈ ਫਿਰ। ਉਹ ਮੇਰੇ ਹਿੱਸੇ ਆ ਗਈ। ਪਈ ਤਾਂ ਹੈ ਜੀ ਇੱਕ ਜੈਕਟ ਜੀ।
ਨਾ। ਕਿਹੜੀ?
ਭਾਜੀ ਕਹਿ ਰਿਹਾ ਸੀ, ਕਹਿੰਦਾ ਪਾ ਲਿਆਂਦੇ ਤੁਸੀਂ ਜੇ ਪਾਉਣੀ ਤੇ ਉਹ ਉਹਨੂੰ ਕਹਿ ਰਿਹਾ ਥਾ।
ਹਾਂ, ਚੱਲ ਦੇਖੀ ਜਾਓ।
ਬਸ ਏਦਾਂ ਕਰ।
ਆਪਾਂ ਤਾਂ ਜੇ ਇਹ ਕਹਿੰਦੇ ਉਤਰਨਾ ਤਾਂ ਹੈ ਹੀ ਨਹੀਂ ਇੰਨਾ, ਥੋੜਾ ਬਹੁਤਾ ਉਤਰਨਾ।
ਕਿਉਂ? ਹਾਂ, ਫਿਰ ਤਾਂ ਰੁਕ ਕੇ ਉੱਤੋਂ ਤਾਂ ਉਤਰੂਗਾ।
ਆਹੋ। ਕਿੰਨੀ ਭੀੜ ਹੈ। ਹੈਂ?
ਇਹ ਮੈਂ ਮਰ ਜਾ, ਇਹ ਆਪਾਂ ਤਾਂ ਮੇਰੀ ਤਾਂ ਬਈ ਉਰੇ ਕੁਲਫੀ ਬਣਨੀ ਬਣਨੀ ਹੈ। ਹਾਏ ਹਾਏ, ਇਹ ਮੈਂ ਮੇਰਾ ਕੀ ਬਣੂਗਾ ਉਰੇ?
ਆ ਬਸ ਨਾ ਸਾਰੇ।
ਅਜੇ ਅੰਬ ਟਿੰਬਰ ਜਾਂਦੀ ਆ ਉਹਦੇ ਬੱਚੇ ਉਹ ਉਹ
ਉਹ ਜਾ ਰਹੀ ਟਿੰਬਰ ਟ੍ਰੇਨ ਹੈ। ਹਾਂ, ਦੇਖੋ ਕਿਆ ਬਣਾਇਆ ਹੋਇਆ ਇਹ ਬਣਾਇਆ ਕਿਸੇ ਨੇ ਬਣਾਇਆ ਹੋਇਆ ਹੈਂ?
ਪਹਿਲਾਂ ਬਣਾਇਆ ਹੋਇਆ ਇਹਦੀ ਫੋਟੋ ਖਿੱਚੀ ਹੋਈ ਪਾਈ ਫੋਟੋ ਪਹਿਲਾਂ ਹੀ ਬਣਾਇਆ ਹੋਇਆ ਇਹਨਾਂ ਨੇ।
ਨੂਰਾ, ਚੁੱਪ।
ਦਿਮਾਗ ਖਰਾਬ ਉਹਦੇ ਨਾਲ।
ਨਹੀਂ ਨਹੀਂ ਗਿਆ ਵੀ ਤੈਨੂੰ।
ਨਹੀਂ। ਉਹ ਦੇਖੀ ਕੀ ਮੈਂ ਲਿਫਾਫੇ ਲੈ ਗਈ।
ਸ਼ਾਂਤ ਹੋਇਆ, ਸ਼ਾਂਤ। ਮੇਰੇ ਮਾਰੀ ਨਾ, ਪਰ ਬੇ- ਉਹ ਹੁੰਦਾ ਬਈ, ਮਾਰੀ ਨਾ, ਫਿਰ ਫਵੋਰੇ ਹੀ ਹੈ, ਮਾਰੀ ਨਾ। ਉਧਰ ਖੇਲਾਂਗੇ।
ਪਹਿਲਾਂ ਨਾ ਦੁੱਖ ਲੱਗਦੇ ਹੱਥਾਂ ਨੂੰ, ਫਿਰ ਬਾਅਦ
ਦੁੱਖ ਨਹੀਂ, ਠੰਡੇ ਲੱਗਦੇ ਐ।
ਵਿਚਾਰੇ ਕਰਨ ਲੱਗ ਜਾਂਦੇ ਆ।
ਹੂੰ ਹੂੰ
ਫਿਰ ਮੈਂ ਬਤਵਾਰ ਤੇ ਹੋ ਗਈ ਕਿਉਂਕਿ ਪਤਾ ਨਹੀਂ ਕਿਉਂ।
ਸੁੰਨ ਹੋ ਜਾਂਦੇ ਆ ਹੱਥ।
ਨਾ ਨਾ, ਕਿ ਮੈਨੂੰ ਨਾ
ਅੰਬਰ, ਧਿਆਨ ਨਾਲ।
ਨੂੰ ਠੰਡ ਬਹੁਤ ਲੱਗਦੀ ਹੈ ਨਾ।
ਹੂੰ।
ਇਹ ਮੈਨੂੰ ਅਹ, ਮੈਨੂੰ ਠੰਡ
ਉਹ ਉਧਰ ਜਾ ਕੇ ਦੇਖਦੇ ਆ, ਉਧਰ ਪਈ ਹੋਈ ਹੈ।
ਮਤਲਬ ਹੈ ਕਿ ਮੈਂ ਠੰਡ ਵਾਲੀ ਆ, ਗਰਮੀ ਵਾਲੀ ਨਹੀਂ।
ਹੂੰ ਹੂੰ
ਮੈਂ ਪਾਸੇ ਲਿਆਂਦੇ ਨਹੀਂ ਨਾ, ਮੈਂ ਅੰਕਲ ਲਿਆਂਦੀ।
ਖਰਗੋਸ਼।
ਪਤਾ ਨਹੀਂ, ਖਰਗੋਸ਼ ਹੁਣ।
ਖਰਗੋਸ਼। ਖਰਗੋਸ਼ ਮੰਗ ਹੈ ਨਾ ਕੀ ਆ?
ਹੂੰ।
ਇਹ ਉੱਨੀ ਸੌ ਤਰਾਨਵੇਂ ਦੀ ਬਣਾਈ ਹੋਈ ਆ।
ਹੂੰ।
ਉਸ ਅਕਾਲ।
ਮਾਰੀ ਨਾ ਕਿਸੇ ਦੇ।
ਅਮਾ ਤੇਰੇ ਪਾਪੇ ਨੇ
ਨ- ਨੂਰ, ਬੂਟ ਗਿੱਲੇ ਹੋ ਜਾਣਗੇ, ਇਹ ਪਿੱਛੇ ਨਾ ਗਿਰ ਜੀ।